ਅੱਜ ਕਸਬਾ ਰਾਜਾਸਾਂਸੀ ਵਿਖੇ ਅਠੱਤਰਵਾਂ ਆਜ਼ਾਦੀ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲੀ ਬੱਚਿਆਂ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਅਤੇ ਰਾਸ਼ਟਰੀ ਗੀਤ ਗਾਇਨ ਕਰਕੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਬਲਦੇਵ ਸਿੰਘ ਮਹਿਦੀਆਂ, ਚੇਅਰਮੈਨ ਪਨਗ੍ਰੇਨ, ਵਰੁਣ ਰਾਜਾਸਾਂਸੀ, ਚੇਅਰਮੈਨ ਮਾਰਕੀਟ ਕਮੇਟੀ ਚੁਗਾਵਾਂ, ਤਹਿਸੀਲਦਾਰ ਲੋਪੋਕੇ, ਨਾਇਬ ਤਹਿਸੀਲਦਾਰ ਰਾਜਾਸਾਂਸੀ, ਈਓ ਨਗਰ ਪੰਚਾਇਤ ਰਾਜਾਸਾਂਸੀ ਤੋਂ ਇਲਾਵਾ ਵੱਖ-ਵੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਐਸਡੀਐਮ ਲੋਪੋਕੇ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ।
ਨਾਨਕ ਦਾਸ ਮੁਖ ਤੇ ਜੋ ਬੋਲੇ, ਕੀਆ ਊਹਾ ਸੱਚ ਹੋਵੇ।
ਪੰਜਾਬ ਸਰਕਾਰ ਨੇ ਧਰਮੀ ਫੌਜੀਆਂ ਨੂੰ ਦਿੱਤੀ ਜਾਂਦੀ ਸਹਾਇਤਾ ਦਸ ਹਜ਼ਾਰ ਤੋਂ ਵਧਾ ਕੇ ਬਾਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰ ਦਿੱਤੀ ਹੈ। ਆਜ਼ਾਦੀ ਘੁਲਾਟੀਏ ਸਾਡਾ ਮਾਣ ਹਨ। ਪੰਜ ਤਹਿਤ ਉਹਨਾਂ ਮਾਪਿਆਂ ਨੂੰ ਵਿੱਤੀ ਸਹਾਇਤਾ ਵਜੋਂ ਜੰਗੀ ਜੰਗ ਵਿੱਚ ਹਿੱਸਾ ਲੈਣ ਵਾਲੇ ਪੈਂਹਠ ਸਾਲ ਤੋਂ ਵੱਧ ਉਮਰ ਵਾਲੇ ਸਾਬਕਾ ਸੈਨਿਕਾਂ ਕੋਲਾ ਮਿਲਣ ਸਦਕਾ ਸਸਤੀਆਂ ਦਰਾਂ ਤੇ ਬਿਜਲੀ ਉਤਪਾਦਨ ਕਰਨ ਵਿੱਚ ਸਦਕਾ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਬਿੱਲ ਜ਼ੀਰੋ ਦੇ ਝੋਨੇ ਦੇ ਸੀਜ਼ਨ ਦੌਰਾਨ ਘਰੇਲੂ, ਵਪਾਰਕ, ਉਦਯੋਗਿਕ ਅਤੇ ਹੋਰ ਖਪਤਕਾਰਾਂ ਤੇ ਬਿਜਲੀ ਕੱਟ ਲਗਾਏ ਬਿਨਾਂ ਖੇਤੀਬਾੜੀ ਖਪਤਕਾਰਾਂ ਨੂੰ ਆਬਕਾਰੀ ਨੀਤੀ ਦੋ ਹਜ਼ਾਰ ਚੌਵੀ ਪੱਚੀ ਅਧੀਨ ਪਹਿਲੀ ਵਾਰ ਆਬਕਾਰੀ ਮਾਲੀਏ ਦਾ ਟੀਚਾ ਪੰਜ ਅੰਕੜਿਆਂ ਵਿੱਚ ਅਰਥਾਤ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਪਚਾਨਵੇਂ ਲੱਖ ਰੁਪਏ ਮਿੱਥਿਆ ਗਿਆ ਹੈ। ਐਨ ਆਰ ਆਈ ਦੀ ਸਹੂਲਤ ਲਈ ਨਵੀਂ ਦਿੱਲੀ ਵਿਖੇ ਆਉਂਦੇ ਹਨ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਸਕੇ। ਇਸੇ ਤਰ੍ਹਾਂ ਮਾਲ ਵਿਭਾਗ ਦਿੱਤਾ ਜਾਂਦਾ ਹੈ। ਇੰਤਕਾਲਾਂ ਦੀ ਸੂਚਨਾ ਸੰਬੰਧਿਤ ਵਿਅਕਤੀਆਂ ਨੂੰ ਮੋਬਾਈਲ ਸੰਦੇਸ਼ ਰਾਹੀਂ, ਪਰ ਹੁਣ ਈ ਸਟੈਂਪ ਰਾਹੀਂ ਪ੍ਰਾਪਤ ਕਰਨ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਰਿਵਾਇਤੀ ਮੇਲੇ ਕਰਵਾਏ ਗਏ ਹਨ। ਪਾਣੀ ਦੀ ਕੁਆਲਿਟੀ ਪ੍ਰਭਾਵਿਤ ਤਕਰੀਬਨ ਚਾਰ ਲੱਖ ਘਰਾਂ ਵਿੱਚ ਵਸਦੇ ਪੱਚੀ ਲੱਖ ਲੋਕਾਂ ਨੂੰ ਸਕੀਮਾਂ ਦੇ ਪਾਣੀ ਨੂੰ ਰੋਗਾਣੂ ਮੁਕਤ ਕਰਨ ਲਈ ਇਕਵੰਜਾ ਸੌ ਬਹੱਤਰ ਕਲੋਰੀਨੇਟਰ ਲਈ ਜ਼ਿਲ੍ਹਾ ਪੱਧਰ ਤੇ ਉੱਨੀ ਬਾਇਓਗੈਸ ਪਲਾਂਟਸ ਲਗਾਏ ਗਏ ਹਨ। ਅਖੀਰ
ਤੋਂ ਸ਼ੁਰੂ ਕੀਤਾ ਜਾਂਦਾ ਹੈ ਤੇ ਅਸੀਂ ਪਰਮਾਤਮਾ ਦੇ ਨਾਮ ਨਾਲ ਹੀ ਸ਼ੁਰੂ ਕਰਦੇ ਹਾਂ ਤੇ ਇਸੇ ਰਵਾਇਤ ਦੇ ਅਨੁਸਾਰ ਹੁਣ ਅਸੀਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰ ਰਹੇ ਨੇ। Government senior secondary school Raja Sansi boys ਦੇ ਲੜਕੇ। ਇਹਨਾਂ ਦੇ ਨਾਲ ਹੀ ਸਰਦਾਰ ਵੀਨਾ, ਸਰਦਾਰ ਦਿਲਬਾਗ ਸਿੰਘ, ਸਰਦਾਰ ਬਲਵਿੰਦਰ ਸਿੰਘ, ਹਰਸ਼ਾ ਸਿੰਘ।
ਸਰਬਜੀਤ ਜੀ ਸਾਹਮਣੇ।
Election Kanungo, election Kanungo. ਇਹਦੇ ਨਾਲ ਹੀ ਸਰਦਾਰ Rajinder Singh Sahota, teacher education department. Shri Arjun Kumar, B S F parade commander. ਇਹਨਾਂ ਦੇ ਨਾਲ ਹੀ ਸ੍ਰੀ constable Shri Jagjit Singh, constable Shri Sarabjit Singh, constable Shri Robanbir Singh, constable Shri ਤੇ Shri Bhagwan Singh. Sanitary inspector, E O office Rajasansi. Sardar Parminder Singh, junior assistant, E O office Rajasansi.
ਬੇਟੇ ਇਸ ਸਾਈਡ।
Sardar Arvinder Singh, reader to S D M office
ਹਿਲਾਓ ਨਾ ਨਾ ਮੇਰੇ ਕੈਮਰਾ ਕੈਮਰਾ ਲਾ
Lopoke. Sardar Jagjit Singh, assistant clerk, S D M office Lopoke. Secondary School Rajasansi Girls.
ਹਾਂਜੀ ਸਰ, ਸਾਈਡ।
ਵਿਸ਼ਾਲ।
ਵੇਟ, ਆਓ।
ਫੋਟੋ ਕਰ ਲੈ ਕੱਲੀ ਫੋਟੋ।
ਜਸਵਿੰਦਰ ਸਿੰਘ। ਸ਼੍ਰੀ ਰਵੀ ਪੁਖਰਾਜ ਸਿੰਘ, ਨਾਇਬ ਤਹਿਸੀਲਦਾਰ ਰਾਜਾਸਾਂਸੀ। From Punjab Jagran, Punjabi Jagran, sorry.
ਆ ਖਿੱਚ ਮੁੰਡਿਆ ਇੱਥੇ ਆਣ ਕੇ ਫੋਟੋ।
ਸ਼੍ਰੀ ਨਿਰਮਲ ਸਿੰਘ, ਗੁਰਵਿੰਦਰ ਸਿੰਘ ਪਟਵਾਰੀ, ਸਰਦਾਰ ਗੁਰਸੇਵਕ ਸਿੰਘ ਵੀਡੀਓ।
ਹਾਂਜੀ ਵੀਰੇ, ਸਾਈਡ। ਓਕੇ ਜੀ।
ਸਰਦਾਰ
ਵੇਟ।
ਨਾਲ ਹੀ
ਪ੍ਰੋਗਰਾਮ ਬਾਰੇ ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਸਾਡੇ ਸਾਰੇ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀ, ਸਾਡੇ ਉਪਮੰਡਲ ਲੋਪੋਕੇ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਅਸੀਂ ਆਜ਼ਾਦੀ ਦਿਹਾੜਾ ਆਪਣਾ ਮਨਾਇਆ ਇੱਥੇ ਨਗਰ ਪੰਚਾਇਤ ਦਫ਼ਤਰ ਰਾਜਾਸਾਂਸੀ ਵਿਖੇ, ਤੇ ਇੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਸਾਡੇ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ। ਖਾਸ ਤੌਰ ਤੇ ਬੱਚਿਆਂ ਨੇ, ਜਵਾਨਾਂ ਨੇ। ਸਾਡੇ ਰਾਜਨੀਤਿਕ ਨੁਮਾਇੰਦੇ ਚੇਅਰਮੈਨ ਸਾਹਿਬ ਬਲਦੇਵ ਸਿੰਘ ਮੈਤੀਆਂ ਜੀ ਪਹੁੰਚੇ ਨੇ, ਚੇਅਰਮੈਨ ਸਾਹਿਬ ਵਰੁਣ ਜੀ ਮਾਰਕੀਟ ਕਮੇਟੀ ਚੁਕਾਵਾ ਜੀ ਪਹੁੰਚੇ ਨੇ, ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਤੇ ਹੋਰ ਵੱਖ-ਵੱਖ ਸਾਰੇ ਅਧਿਕਾਰੀ ਸਾਹਿਬਾਨ ਪਹੁੰਚੇ ਨੇ। ਸੋ ਬੱਚਿਆਂ ਵੱਲੋਂ ਬਹੁਤ ਹੀ ਜੋਸ਼ ਭਰਿਆ ਆਈਟਮਸ ਪੇਸ਼ ਕੀਤੀਆਂ ਗਈਆਂ। ਅਸੀਂ ਦੇਖ ਸਕਦੇ ਹਾਂ ਕਿ ਸਾਡੀ ਜਨਤਾ ਦੇ ਵਿੱਚ ਕਿੰਨਾ ਜੋਸ਼ ਹੈ, ਬੱਚਿਆਂ ਦੇ ਵਿੱਚ ਕਿੰਨਾ ਦੋਸ਼ ਹੈ, ਜੋਸ਼ ਹੈ ਸਾਡੇ ਇਸ ਆਜ਼ਾਦੀ ਦਿਵਸ ਨੂੰ ਲੈ ਕੇ।
ਤੇ ਮੇਰੀ ਇੱਕ ਅਪੀਲ ਹੈ ਸਾਰੇ ਹੀ ਵਾਸੀਆਂ ਨੂੰ ਕਿ ਜਿਹੜੀ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਨੇ, ਉਸ ਸੋਚ ਦੇ ਉੱਪਰ ਆਪਾਂ ਪਹਿਰਾ ਦਈਏ। ਅਸੀਂ ਆਪਣੇ ਦੇਸ਼ ਦੀ ਖੁਸ਼ਹਾਲੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਹਮੇਸ਼ਾ ਯਤਨ ਕਰਦੇ ਰਹੀਏ। ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ। ਜੈ ਹਿੰਦ, ਜੈ ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਰਾਜਾਸਾਂਸੀ ਦੇ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਵਿੱਚ ਜਿਹੜਾ ਅਠੱਤਰਵਾਂ ਸੁਤੰਤਰਤਾ ਦਿਵਸ ਸੀ, ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ। ਸੋ ਆਪਣੇ ਜਿਹੜੇ ਪੁਰਖੇ ਸੀ, ਜਿਨ੍ਹਾਂ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜਾ ਕਿ ਆਪਣਾ ਭਾਰਤ ਜਿਹੜਾ ਆਜ਼ਾਦ ਕਰਵਾਇਆ ਸੀ, ਸੋ ਉਹਨਾਂ ਸ਼ਹੀਦਾਂ ਨੂੰ ਅੱਜ ਜਿਹੜਾ ਕਿ ਯਾਦ ਕੀਤਾ ਗਿਆ। ਸੋ ਬਹੁਤ ਵੱਡੀ ਕਤਾਰ ਦੇ ਵਿੱਚ ਜਿਹੜੇ ਇੱਥੇ ਕਿ ਭਾਰਤ ਵਾਸੀ, ਸਾਡੇ ਰਾਜਾਸਾਂਸੀ ਹਲਕੇ ਦੇ ਜਿਹੜੇ ਵਾਸੀ ਸੀ, ਬਹੁਤ ਧੂਮਧਾਮ ਦੇ ਨਾਲ ਪਹੁੰਚੇ ਸੀ। ਔਰ ਇੱਥੇ ਜਿਹੜੇ ਦੇ ਪਰਿਵਾਰ ਸ਼ਹੀਦ ਹੋਏ ਸੀ ਉਸ ਟਾਈਮ, ਜਿਨ੍ਹਾਂ ਨੇ ਆਪਣਾ ਲਹੂ ਦਾ ਇੱਕ ਇੱਕ ਕਤਰਾ ਬਹਾ ਕੇ ਸਾਨੂੰ ਆਜ਼ਾਦੀ ਦਵਾਈ ਸੀ, ਸੋ ਉਹਨਾਂ ਦੇ ਪਰਿਵਾਰ ਜਿਹੜੇ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀ। ਐਸਡੀਐਮ ਮੈਡਮ ਵੱਲੋਂ ਉਹਨਾਂ ਨੂੰ ਜਿਹੜਾ ਕਿ ਸਨਮਾਨਿਤ ਵੀ ਸੋ ਕੀਤਾ ਗਿਆ। ਸੋ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇਣਾ ਔਰ ਨਾਲ ਹੀ ਇੱਕ ਬਹੁਤ ਅਪੀਲ ਕਰਦਾ ਕਿ ਜਿਹੜਾ ਮਾਨ ਸਾਹਿਬ ਦਾ ਸੁਪਨਾ ਆ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ, ਸੋ ਜਿਹੜਾ ਰੰਗਲਾ ਪੰਜਾਬ ਜਿਹੜਾ ਹੌਲੀ ਹੌਲੀ ਜਿਹੜਾ ਕਿ ਬਣਦਾ ਜਾ ਰਿਹਾ, ਸੋ ਇਹਦੇ ਵਿੱਚ ਹਰ ਜਿਹੜਾ ਪੰਜਾਬ ਨਾਗਰਿਕ ਆ, ਸੋ ਆਪਣਾ ਹਿੱਸਾ ਪਾਵੇ। ਆਪਾਂ ਨਸ਼ਿਆਂ ਨੂੰ ਤਿਆਗ ਕੇ ਜਿਹੜਾ ਆਪਣਾ ਕਲੰਕ ਲੱਗਾ ਪਿਆ, ਸੋ ਉਸ ਨੂੰ ਅਲਵਿਦਾ ਕਹਿ ਕੇ ਆਪਾਂ ਆਪਣਾ ਪੰਜਾਬ ਦੀਆਂ ਖੇਡਾਂ ਵੱਲ ਜਿਹੜਾ ਕਿ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ। ਜਿੱਦਾਂ ਮੈਡਮ ਐਸਡੀਐਮ ਸਾਹਿਬ ਨੇ ਪਹਿਲਾਂ ਦੱਸਿਆ ਸੀ ਸ਼ੁਰੂ ਦੇ ਵਿੱਚ, ਜਿਹੜੇ ਕਿ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਸਾਡੇ ਪੰਜਾਬ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੱਧ ਚੜ੍ਹ ਕੇ ਹਿੱਸਾ ਪਾ ਕੇ ਆਪਣੇ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ। ਸੋ ਸਾਰਿਆਂ ਨੂੰ ਫੇਰ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਚੇਅਰਮੈਨ ਸਾਹਿਬ, ਦੱਸੋ ਅੱਜ ਦੇ ਪ੍ਰੋਗਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਅਗਸਤ ਸਾਡੇ ਦੇਸ਼ ਦੇ ਵਿੱਚ ਸਾਰੇ ਸਾਥੀ ਬੜੇ ਧੂਮਧਾਮ ਨਾਲ ਮਨਾ ਰਹੇ ਆ, ਦੇਸ਼ ਵਿਦੇਸ਼ ਦੇ ਵਿੱਚ ਮਨਾ ਰਹੇ ਆ। ਤੇ ਮੈਂ ਇਹੋ ਹੀ ਅਪੀਲ ਕਰਨਾ ਚਾਹੁੰਦਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਜਿਸ ਤਰ੍ਹਾਂ ਸਾਡੇ ਪੁਰਖਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕੀਤਾ ਸੀਗਾ, ਉਸ ਤਰ੍ਹਾਂ ਅਸੀਂ ਆਪਣੇ ਦੇਸ਼ ਦੇ ਵਿੱਚ ਆਪਾਂ ਨਸ਼ਾ ਮੁਕਤ ਕਰਕੇ ਆਪਣੇ ਪੰਜਾਬ ਨੂੰ ਬਚਾਈਏ ਤੇ ਆਪਣੇ ਦੇਸ਼ ਨੂੰ ਬਚਾਈਏ। ਤੇ ਇਹੋ ਹੀ ਮੈਂ ਨੌਜਵਾਨਾਂ ਦੇ ਅੱਗੇ ਤੇ ਸਾਰੇ ਸਾਥੀਆਂ ਦੇ ਅੱਗੇ ਅਪੀਲ ਕਰਦਾ, ਮੈਂ ਨਸ਼ਾ ਮੁਕਤ ਪੰਜਾਬ ਤੇ ਨਸ਼ਾ ਮੁਕਤ ਹਿੰਦੁਸਤਾਨ ਜਿਸ ਦਿਨ ਬਣ ਗਿਆ, ਅਸਲ ਆਜ਼ਾਦੀ ਸਾਨੂੰ ਉਸ ਦਿਨ ਮਿਲਣੀ ਹੈ। ਧੰਨਵਾਦ ਜੀ, thank you.
ਉਹਨਾਂ ਨੇ ਵੀ ਫੋਟੋ ਮੁੱਖ ਮਹਿਮਾਨ ਅਤੇ ਚੇਅਰਮੈਨ ਸਾਹਿਬ ਦੇ ਨਾਲ ਕਰਵਾਉਣੀ ਹੈ। ਕਾਈਂਡਲੀ ਪ੍ਰੈਸ ਰਿਪੋਰਟਰ ਨੂੰ ਬੇਨਤੀ ਹੈ ਕਿ ਜਲਦੀ ਕੀਤਾ ਜਾਵੇ ਜੀ।
ਜਨ ਗਣ ਮਨ ਅਧਿਨਾਇਕ ਜಯ ਹੈ ਭਾਰਤ ਭਾਗਯ ਵਿਧਾਤਾ।
ਵਿਨੋਦ ਪਿੱਛੇ ਆ। ਤੂੰ ਐਕਸ਼ਨ ਵਜਾਣ ਵਾਲੇ ਐਕਸ਼ਨ ਨਾ ਕਰ ਪਿੱਛੇ ਆ। ਭਾਜੀ, ਪਿੱਛੇ ਆਓ।
ਪੰਜਾਬ ਸਿੰਧ ਗੁਜਰਾਤ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਸਭ ਸ਼ੁਭ ਆਸ਼ੀਸ਼ ਮਾਂਗੇ, ਗਾਏ ਸਭ ਜੈ ਗਾਥਾ। ਜਨ ਗਣ ਮਨ ਹੈ ਭਾਰਤ।